ਆਫਰ ਨਹੀਂ ਹੁੰਦੇ।
ਧਮਾਕਾ।
ਧਮਾਕਾ ਕਰਾਂਗੇ,
ਧਮਾਕਾ ਕਰਾਂਗੇ। ਲੈ ਮਿੱਤਰੋ, ਬਾਕੀ ਬਾਈ ਕਮੈਂਟ ਜ਼ਰੂਰ ਕਰ ਦਿਓ, ਚੈਲੰਜ ਵੀ ਕਰਾਉਂਗੇ।
ਚੈਲੰਜ ਵੀ ਕਰਾਂਗੇ ਅੱਜ ਯਾਰ ਕਿ ਇੰਨੇ ਦਾ ਕੋਈ ਦੇ ਦੇ ਆਪਾਂ
ਲੈ ਮਿੱਤਰੋ, ਇੱਕ tractor ਨਾਲ ਇੱਕ tractor ਫ੍ਰੀ, ਸਹੀ ਗੱਲ ਆ ਬਾਈ?
ਫ੍ਰੀ। ਬੱਬੂ ਦੀ ਵੀਡੀਓ ਦੇਖ ਕੇ ਆ ਜਾਓ ਯਾਰ, 1500 ਰੁਪਏ ਚਾਬੀ ਨਾਲ ਲੈ ਲਓ।
ਠੀਕ ਹੈ ਜੀ। ਲੈ ਮਿੱਤਰੋ, 1000 ਕਿਹਾ ਸੀ, 1500 ਤੇ ਆ ਗਿਆ। ਤੇ ਡਿਮਾਂਡ ਰੂ ਬਾਈ ਜੀ ਦੀ।
595
ਠੀਕ ਹੈ ਜੀ। ਦੇਣ ਲੈਣ ਵਾਲਾ ਸਰਮੇ ਬਾਈ
ਦਵਲ ਕੀ ਦਵਲ
70 ਕਰਦੇ,
ਨਾ
60 ਕਰਦੇ।
Tractor ਦੇਵਾਂਗੇ 5.5 ਲੱਖ।
ਲੈ ਮਿੱਤਰੋ, 5.5 ਦਾ ਬਣਾ ਜੀ, 96 ਮਾਡਲ ਆ।
96 ਮਾਡਲ ਆ, 1.25 ਲੱਖ ਡਿਮਾਂਡ ਆ, 1,10,000 ਦਾ tractor ਮਿਲੂਗਾ। ਯੈਸ ਨੋ ਆ ਵੀ ਮਿਹਨਤੀ ਵਿਕਦੇ ਆ ਬਾਈ ਇਹ 1,10,000 ਦਾ, ਹਾਂ ਜਾਂ ਨਾ?
ਠੀਕ ਹੈ ਜੀ। ਇੰਨੇ ਦਾ ਵਿਕਦਾ 1,25,000 ਦਾ ਜੀ, ਵਿਕਦੇ ਆ। ਫੇਰ ਆ ਗਿਆ 695।
ਸਾਰੇ ਤੇ 95 ਅੱਜ।
ਸਾਰਿਆਂ ਦੇ ਅੱਜ 95 ਹੈਗਾ, ਕੋਈ ਚੱਕਰ ਨਹੀਂ ਬਈ, ਡਿਸਕਾਊਂਟ ਬਾਈ ਵਧੀਆ ਕਰਦਾਗਾ। ਇਹ ਚੋਂ ਬਈ ਮੰਨਦਾ
ਅੜਾ ਕੀ ਡਾਉਣਾ
ਇਹ ਚੋਂ ਵੀ 30 35 ਦਾ ਢਾਈ ਦੇ
ਅੜਾ ਤਾ
ਕਿੰਨੇ ਦਾ ਰਹਿ ਗਿਆ?
6.5 ਲੱਖ ਦਾ tractor ਦੇਊਗਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਫਿਰ ਪਹੁੰਚੇ ਗਏ ਬਾਈ ਜੀ ਤਲਵੰਡੀ ਸਾਬੋ tractormandi ਤੇ। ਬਾਈ ਸ਼ਰਮਾ ਆਪਣੇ ਨਾਲ ਲੋਗਾ। ਬਹੁਤ ਟਾਈਮ ਬਾਅਦ ਬਾਈ ਵੀਡੀਓ ਕਰ ਰਹੇ ਆ ਬਾਈ ਦੀ, ਤੇ ਬਾਕੀ ਬਾਈ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਬਾਈ ਦੇ ਰੇਟ ਕਿਵੇਂ ਲੱਗਦੇ ਹੈਗੇ, ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਸ਼ਰਮਾ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ। ਹੁਣ ਤੈਨੂੰ ਬੱਬੂ ਕਵਾਂਗੇ ilti lana ਕਵਾਂ?
ਜਿਵੇਂ ਮਰਜ਼ੀ ਲਾ ਲਓ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੈਨੂੰ ਵਧਾਈਆਂ ਕਵਾਂ ਕਿ ਤੈਨੂੰ ਧੰਨਵਾਦ ਕਹਾਂ ਜਿਹੜਾ ਤੂੰ ਇੰਨਾ ਚੰਗਾ ਕੰਮ ਕਰਕੇ ਆਇਆ।
ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ ਜੀ,
ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਕੇ ਆਏ ਆ ਬਾਈ ਤੁਸੀਂ, ਤੇ ਬਹੁਤ ਵਧੀਆ ਲੱਗਿਆ ਸਾਨੂੰ।
ਠੀਕ ਹੈ ਜੀ,
ਤੇ ਬਾਈ ਨੂੰ ਵੀ ਬਾਈ ਬਹੁਤ ਬਹੁਤ ilti ਲਾਣੇ ਵਾਲਾ ਤਰਸੇਮ ਸਿੰਘ ਜੀ, ਠੀਕ ਹੈ ਗੱਲ।
ਧੰਨਵਾਦ ਬਾਈ ਜੀ। ਤਰਸੇਮ, ਠੀਕ ਹੈ।
ਅੱਜ ਬਾਈ ਪਹਿਲਾਂ ਤਾਂ ਸਾਰਿਆਂ ਨੂੰ ਬਾਈ ਸਤਿ ਸ਼੍ਰੀ ਅਕਾਲ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।
ਦੇਵਾਂਗੇ ਆਫਰ।
ਤਲਵੰਡੀ ਸਾਹਿਬ ਮੰਡੀ ਚ ਮੰਡੀ ਲੱਗੀ ਆ, ਆਫਰ ਨਹੀਂ ਹੁੰਦੇ,
ਧਮਾਕਾ
ਧਮਾਕਾ ਕਰਾਂਗੇ,
ਧਮਾਕਾ ਕਰਾਂਗੇ। ਲੈ ਮਿੱਤਰੋ, ਬਾਕੀ ਬਾਈ ਕਮੈਂਟ ਜ਼ਰੂਰ ਕਰ ਦਿਓ, ਚੈਲੰਜ ਵੀ ਕਰਾਉਂਗੇ।
ਚੈਲੰਜ ਵੀ ਕਰਾਂਗੇ ਅੱਜ ਯਾਰ ਕਿ ਇੰਨੇ ਦਾ ਕੋਈ ਦੇ ਦੇ ਆਪਾਂ ਜ਼ਿੰਮੇਵਾਰ, ਪਰ ਕੰਡੀਸ਼ਨ ਉਹ ਹੋਵੇ ਜਿਹੜੀ ਬੋਲਾਂਗੇ ਦਿਖਾਵਾਂਗੇ ਕਿ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਇੰਜਨ ਗੇਅਰ ਦੇ ਚੰਗੇ, ਕੁੱਲ ਮਿਲਾ ਕੇ ਕਰੀਏ ਬਈ।
ਬਾਣ ਵਿਹਲੇ ਪਏ ਆ ਝੋਨੇ ਵਾਸਤੇ, ਹਲ, ਕਲਟੀਵੇਟਰ, ਤਵੀਆਂ, ਰੋਟਾਵੇਟਰ, ਸੁਪਰ ਸੀਡਰ ਸਭ ਕੁਝ ਵਿਹਲਾ ਪਿਆ, ਜਿਹੜਾ ਕੁਝ ਮਰਜ਼ੀ ਪਾ ਲਓ।
ਠੀਕ ਹੈ ਜੀ। ਰਹਿੰਦਾ ਖੁੰਦਾ ਮੱਕੀ ਵਾਲਾ, ਰਹਿੰਦਾ ਖੁੰਦਾ ਮੱਕੀ ਵਾਲਾ ਵਾਹਨ ਆ ਗਿਆ ਬਾਈ।
ਨਾਲੇ ਬਾਣ ਬਾਜੇ ਸਾਡਾ, ਨਾਲੇ ਚੈੱਕ ਕਰ ਲਓ।
ਠੀਕ ਹੈ, ਠੀਕ ਹੈ ਬਾਈ ਜੀ। ਮਤਲਬ tractor ਬਾਈਆਂ ਦਾ, ਤੇਲ ਬਾਈਆਂ ਦਾ, ਤਸੱਲੀ ਤੁਹਾਡੀ।
ਤੁਹਾਡੀ
ਚਲੋ ਮਤਲਬ ਵੀਡੀਓ ਸਟਾਰਟ ਕਰਦੇ ਆਪਾਂ 3630 ਨਿਊ ਹਾਲੈਂਡ ਸੁਪਰ ਵਾਲੇ ਤੋਂ। ਕੰਡੀਸ਼ਨ ਚੈੱਕ ਕਰਵਾ ਦੇ ਬਾਈ ਜੀ। ਤੇ ਮਾਡਲ ਹੋਊਗਾ ਬਾਈ ਸਰਮੇ?
ਮਾਡਲ 2014 ਬੱਬੂ, ਚੌਂਕੜਾ ਬਿਲਕੁਲ ਤਾਜ਼ਾ, ਚਾਰੇ ਟਾਇਰ ਨਵੇਂ ਆ, ਕੈਮਰਾ ਪਿੱਛੇ ਲਿਆ,
ਠੀਕ ਹੈ ਜੀ, ਠੀਕ ਹੈ ਜੀ। ਲੈ ਮਤਲਬ ਠੀਕ ਹੈ ਜੀ,
ਸਿਰਫ ਮਗਰਿਆੜਾਂ ਦੇ ਉੱਪਰ ਉੱਪਰ ਇਹਨਾਂ ਦੇ ਟੱਚਿੰਗ ਹੋਈ ਆ, ਬਾਕੀ ਸਾਰਾ ਵੇਖ
ਠੀਕ ਹੈ ਜੀ। ਜਿਹੜੀ ਚੀਜ਼ ਹੋਈ ਹੋਈ ਆ ਦੱਸ ਕੇ ਦੇਵਾਂਗੇ।
ਦੱਸ ਕੇ।
ਠੀਕ ਹੈ ਜੀ। ਹੈਵੀ ਲਿਫਟਿੰਗ ਕਪੈਸਿਟੀ ਚ ਆ ਗਿਆ।
ਕੰਪੈਸਿਟੀ ਜੈਕ ਲੱਗਿਆ, ਡਬਲ ਡਿਸਟ੍ਰੀਬਿਊਟਰ, ਠੀਕ ਹੈ ਗੱਲ।
ਠੀਕ ਹੈ ਜੀ, ਠੀਕ ਹੈ ਜੀ।
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ, 3 ਸਪੀਡ।
3 ਸਪੀਡ ਹੈ। ਤੇ ਬਿੱਲ ਵਗੈਰਾ ਬਈ ਇਹਦੇ ਟਾਇਰਾਂ ਦੇ?
ਟਾਇਰਾਂ ਦੇ ਅਗਲੇ ਦੇ ਨਾਂ ਤੇ ਕਟਾ ਕੇ ਦੇਵਾਂਗੇ ਜਿਹੜਾ ਲਊ ਭਰਾ।
ਠੀਕ ਹੈ ਜੀ।
ਹਾਂ,
ਇੰਜਨ ਗੇਅਰ ਭੜਕ ਮਾਰਦਾ।
ਇੰਜਨ ਗੇਅਰ ਤਸੱਲੀ ਕਰੋ। ਮਹਾ ਤੂੰ ਕੀ ਪੁੱਛਦਾ ਯਾਰ, ਇਹ tractor ਦੀ ਤਾਂ ਆਪਾਂ ਲਿਖ ਕੇ ਜ਼ਿੰਮੇਵਾਰੀ ਦੇਵਾਂਗੇ।
ਠੀਕ ਹੈ ਜੀ। ਹਰਿਆਣਾ ਨੰਬਰ ਹੈਗਾ।
14 ਮਾਡਲ ਆ।
14 ਮਾਡਲ ਆ। ਡਿਮਾਂਡ ਰਹੂ ਬਾਈ?
4,80,000।
ਠੀਕ ਹੈ ਜੀ। ਛੂਟ?
ਹੈ?
ਛੂਟ ਤੂੰ ਹੀ ਕਰ ਦੇ, ਮੈਂ ਹੇਮਕੁੰਟ ਸਾਹਿਬ ਜਾ ਕੇ ਆਇਆ ਜੀ।
ਕਰ ਦੇ। ਤੂੰ ਕਰ। ਠੀਕ ਹੁੰਦਾ, ਟੈਨਸ਼ਨ ਹੀ ਕੋਈ ਨਹੀਂ।
ਠੀਕ ਹੈ ਜੀ। 4.5 ਦਾ।
ਸਹੀ ਗੱਲ ਆ, ਬਿਲਕੁਲ ਆ।
ਸਹੀ ਆ।
Tractor ਦੇਵਾਂਗੇ 4,40,000 ਦਾ।
ਲੈ ਮਿੱਤਰੋ, 10,000 ਹੋਰ ਥੱਲੇ ਆ ਗਿਆ, ਕਹਿ ਦਈਏ 50,000 ਰੁਪਏ ਦੇ।
ਆਦੇ ਸੌਦਾ ਜਿੱਥੇ ਮਰਜ਼ੀ ਹੋ ਜੇ, ਡੰਮੀ tractor ਸਾਰਿਆਂ ਨਾਲ, 1000 ਰੁਪਿਆ ਚਾਬੀ ਨਾਲ ਸਾਰਿਆਂ ਨਾਲ
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਮਿੱਤਰੋ, ਇੱਕ tractor ਨਾਲ ਇੱਕ tractor ਫ੍ਰੀ।
ਫ੍ਰੀ।
ਸਹੀ ਗੱਲ ਆ ਬਈ।
ਬੱਬੂ ਦੀ ਵੀਡੀਓ ਦੇਖ ਕੇ ਆ ਜਾਓ ਯਾਰ, 1500 ਰੁਪਿਆ ਚਾਬੀ ਨਾਲ ਲੈ ਲਓ
ਠੀਕ ਹੈ ਜੀ। ਲੈ ਮਿੱਤਰੋ, 1000 ਕਿਹਾ ਸੀ, 1500 ਤੇ ਆ ਗਿਆ, tractor ਨਾਲ tractor ਫ੍ਰੀ ਹੋ ਗਿਆ।
ਫ੍ਰੀ।
ਤੇ ਲੈ ਮਿੱਤਰੋ, ਅੱਗੇ ਆ ਗਿਆ ਸੋਨਾਲੀਕਾ 750 ਦਾ ਟੌਪ ਵਾਲਾ ਮਾਡਲ ਆ, ਚੇਂਜਰ ਵਾਲਾ tractor ਆ, 3 ਸਪੀਡ ਚ ਹੈਗਾ ਤੇ ਧੱਕ ਪਾਉਣ ਵਾਲਾ ਕਹਿ ਲਈਏ ਨਾ ਬਾਈ ਸੁਪਰ ਸੀਡਰ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖ ਇੱਥੇ ਮਾਰੀ ਆ ਦੇ ਯਾਰ, ਇਹ ਤਾਂ ਪਰਚੀਆਂ ਜਿਵੇਂ ਨਾਲ ਫਿਰਦੀਆਂ ਦੇ।
ਠੀਕ ਹੈ, ਨਾਲ ਹੀ ਹੈਗੇ।
ਬੱਬੂ ਯਾਰ ਸਵਾਦ ਆ ਜਾਂਦਾ ਹੈ ਜੇ ਤੁਹਾਡੇ ਵਰਗਿਆਂ ਨਾਲ ਯਾਰ ਵੀਡੀਓ ਬਣਾਉਣ ਦਾ ਯਾਰ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਠੀਕ ਹੈ ਗੱਲ ਆ। ਅੱਛਾ ਤੂੰ ਮੈਨੂੰ ਇੱਕ ਗੱਲ ਵਧੀਆ ਲੱਗੀ ਆ ਤੇਰੀ ਕਿ ਮਤਲਬ ਇਹ ਨਹੀਂ ਹੈਗਾ ਤੂੰ ਐਵੇਂ ਬੇਫਾਲਤੂ ਜਾਂ ਪੁੱਛੀ ਜਾਵੇਂ ਮੈਨੂੰ ਆ ਬਾਈ ਕੀ ਆ ਇਹ ਫਲਾਨਾ ਤੇ ਔਂਕਾ, ਤੂੰ ਆਪ ਹੀ ਮੈਂ ਕਹਿਤਾ ਬਾਈ ਸਟਲ ਗੇਅਰ ਆ ਤੇ 3 ਸਪੀਡ ਆ, ਹਨਾ।
ਹਾਂਜੀ ਹਾਂਜੀ, ਠੀਕ ਹੈ ਜੀ, ਚੇਂਜਰ ਵਾਲਾ। ਹਾਂਜੀ,
ਇੰਨੀ ਨੌਲੇਜ ਬੰਦੇ ਨੂੰ ਹਰ ਇੱਕ ਨੂੰ ਨਹੀਂ ਹੁੰਦੀ ਵੀਡੀਓ ਬਣਾਉਣ ਵਾਲੇ ਨੂੰ।
ਠੀਕ ਹੈ ਬਾਈ ਜੀ, ਤੁਹਾਡੇ ਕਰਕੇ ਹੈ ਬਾਈ, ਸਾਨੂੰ ਕਹਿਣਾ।
ਤੇ ਨਹੀਂ ਉਹ ਗੱਲ ਕਰਦਾ।
ਠੀਕ ਹੈ ਜੀ,
ਟਾਇਰ ਤਾਰੇ ਚਾਰੇ ਤਾਜੇ ਇਹਦੇ, ਪਿਛਲੇ 16 ਨੇ, ਮੂਹਰਲੇ 750 ਵਾਲੇ।
ਠੀਕ ਹੈ ਜੀ, ਜਮਾ ਨਵੇਂ ਕਹਿ ਲਈਏ ਨਾ। ਸਰਮੇ ਬਾਈ, ਨਾਲ ਦੇ ਤਾਂ ਨਹੀਂ ਹੈਗੇ ਸਵਾਰ?
ਨਾਲ ਦੇ ਇਹਦੇ ਬਾਈ ਹੈਗੇ ਸੀ 75 ਕੁ ਪੈਸੇ, ਮੈਨੂੰ ਚੰਗੇ ਨਹੀਂ ਲੱਗੇ, ਮੈਂ ਚੱਕ ਕੇ ਚੇਂਜ ਕਰ।
ਠੀਕ ਹੈ ਜੀ। ਬੋਲੋ ਬਾਈ, ਚੱਲੇ ਕਿੰਨੇ ਹੋਏ ਮਾੜਾ ਦੇਖਿਓ। ਆਇਓ ਜੀ, ਦਿਖਾ ਦਿਓ। ਲੈ ਮਿੱਤਰੋ, ਚੈੱਕ ਕਰ ਲਈਏ।
ਕਿੰਨਾ ਚੱਲਿਆ ਦਿਖਾਤੇ।
ਇਹ ਚੱਲਿਆ ਹੋਇਆ ਸੀ 6500, 6599 ਘੰਟੇ ਚੱਲਿਆ ਹੋਇਆ।
ਇਹ ਹਰਿਆਣੇ ਦੇ ਵਿੱਚ ਨਾ ਜ਼ਿਆਦਾ ਥੋੜਾ ਜਿਹਾ ਤਾਂ ਚੱਲ ਜਾਂਦਾ ਇਹ, ਕਿ ਉਧਰ ਉਹ ਨੇ ਬਰਮੇ ਜ਼ਿਆਦੇ ਨੇ,
6600 ਮੰਨ ਲਈਏ। ਠੀਕ ਹੈ ਜੀ, ਠੀਕ ਹੈ। ਮਤਲਬ ਇੱਕ ਗੱਲ ਹੋਰ ਵੀ ਹੈ, ਜਿਵੇਂ ਮੈਂ ਕਿਹਾ ਬਾਈ ਸੁਪਰ ਸੀਡਰ ਨੂੰ ਇਹ ਬੱਸ ਕਰਾ ਦਿੰਦਾ, ਪਰ ਇਹ tractor ਬੱਸ 'ਚ ਨਹੀਂ ਆਉਂਦਾ।
ਨਹੀਂ ਆਉਂਦਾ। ਇਹਦਾ ਰੰਗ ਆ ਜਿਹੜਾ ਮੈਟੈਲਿਕ ਆ, ਨਿੱਕੇ ਨਿੱਕੇ ਦਾਣੇ ਆ ਦਿੰਦੇ ਨਾ ਚਮਕਣੇ ਜੇ ਸਾਰੇ tractor ਤੇ ਆ ਇਹ ਮੈਟੈਲਿਕ ਰੰਗ ਵੱਜਦਾ ਵਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਕਹਿ ਲਈਏ ਫੇਟ ਘੱਟ ਹੁੰਦਾ ਥੋੜਾ ਜਿਹਾ ਨਾ ਇਹ ਰੰਗ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। 21 ਮਾਡਲ ਆ ਬਾਈ ਜੀ, 6500 ਘੰਟਾ ਚੱਲੇ ਆ ਤੇ ਡਿਮਾਂਡ ਰੂ ਬਾਈ ਜੀ ਦੀ?
595
ਠੀਕ ਹੈ ਜੀ। ਦੇਣ ਲੈਣ ਵਾਲਾ ਸਰਮੇ ਬਾਈ?
ਦਵਲ ਕੀ ਦਵਲ
70 ਕਰਦੇ,
ਨਾ
60 ਕਰਦੇ।
Tractor ਦੇਵਾਂਗੇ 5.5 ਲੱਖ।
ਮਿੱਤਰੋ, 5.5 ਦਾ, 1500 ਰੁਪਇਆ ਚਾਬੀ ਨਾਲ। 1000 ਹੀ ਗਿਆ ਜੀ, 1500 ਕਹਤਾ, ਪੂਰਾ 50 ਹੋ ਗਿਆ।
ਬਿਲਕੁਲ। ਹਾਂ ਹੋ ਗਿਆ, ਹੋ ਗਿਆ ਜਾ
ਹੋ ਗਿਆ ਨਾ ਕਿ ਵੱਧ ਹੋ ਗਿਆ? ਹੋ ਗਿਆ।
ਲੋਨ ਬੈਂਸ ਹੋ ਜੂ, ਪੁਰਾਣਾ ਕੱਟਾ ਜਾਊ।
ਠੀਕ ਹੈ ਜੀ।
ਇਹਦੀਆਂ ਗੱਲਾਂ ਕਰਨੀ ਬੜਾ ਧਿਆਨ ਨਾਲ ਦਿਆ ਕਰੋ, ਬਾਅਦ ਚ ਮਰਵਾਊਗਾ ਮੈਨੂੰ।
ਨਾ ਨਾ, ਕੋਈ ਚੱਕਰ ਨਹੀਂ ਬਈ, ਕਿਉਂਕਿ ਸਰਮੇ ਨਾਲ ਪਿਆਰ ਹੀ ਇੰਨਾ ਜ਼ਿਆਦਾ ਹੈਗਾ। ਠੀਕ ਆ, ਆਉਣੇ ਆਗੇ ਬਾਈ, ਰਿਸਪੈਕਟ ਪੂਰੀ ਫੁੱਲ ਦਿੰਦਾ ਹੈਗਾ। ਤੇ ਅਗਲਾ ਬਾਈ ਜੀ ਆ ਗਿਆ 3630 ਨਿਊ ਹਾਲੈਂਡ ਪਲੱਸ ਵਾਲਾ ਮਾਡਲ ਆ ਬਾਈ ਜੀ, ਤੇ 2 ਸਪੀਡ ਵਾਲਾ ਗਾ।
2 ਸਪੀਡ ਵਾਲਾ ਇਹ, 55 HP ਵਾਲਾ, ਸਾਈਡ ਗੇਅਰ ਆ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ। ਟਾਇਰ ਪਿਛਲੇ ਹੈਗੇ ਆ 75 ਪੈਸੇ ਅਪੋਲੋ ਦੇ, ਗੇਅਰ ਇੰਜਨ ਦਾ ਓਕੇ, ਕੱਲ ਆਪਾਂ tractor ਦੇ ਵਿੱਚ ਕੱਟਿਆ ਇਹ।
ਠੀਕ ਹੈ ਜੀ, ਡਿਸਟ੍ਰੀਬਿਊਟਰ ਦਾ ਹੀ ਨਹੀਂ ਨਾ ਬਈ ਇਹਦੇ ਨਾਲ?
ਨਹੀਂ, 2 ਸਪੀਡ tractor ਆ, ਪਾਵਰ ਸਟੀਅਰਿੰਗ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮਤਲਬ ਇੱਕ ਗੱਲ ਹੋਰ ਆ ਬਈ, ਇਹ ਜਿਹੜੇ 2 ਸਪੀਡ ਵਾਲੇ tractor ਆ, ਆਏ ਵੀ ਬਹੁਤ ਘੱਟ ਆ ਗਏ ਹਨਾ ਸੈਂਟਰ ਗੇਅਰ 'ਚ।
ਬਹੁਤ ਬਾਈ tractor ਬਹੁਤ ਕਾਮਯਾਬ ਆ।
ਠੀਕ ਹੈ, ਇਹ ਸਾਈਡ ਹੈਗਾ।
ਇਹ ਜਿਹੜਾ ਨਹੀਂ ਸਾਈਡ ਗੇਅਰ, ਇਹ ਜਿਹੜਾ ਕ੍ਰਿਪਰ ਗੇਅਰ ਹੁੰਦਾ ਇਹ, ਇਹਦੇ ਉਦਾਂ ਹੀ ਚੱਕਰ ਘੱਟ ਹੁੰਦੇ ਆ।
ਹਾਂਜੀ,
ਇਹ tractor ਬਹੁਤ ਜ਼ਿਆਦਾ ਕਾਮਯਾਬ ਆ ਸੁਪਰ ਸੀਡਰ ਤੇ, ਜਿਹੜੇ ਬੰਦੇ ਚਲਾਉਂਦੇ ਆ ਨਾ ਉਹਨਾਂ ਨੂੰ ਪਤਾ, ਉਹਨਾਂ ਨੂੰ ਪਤਾ ਹੈ।
ਠੀਕ ਹੈ ਜੀ, ਠੀਕ ਠੀਕ ਹੈ,
ਕੀ ਹਾਲ ਆ ਜੀ? ਬਹੁਤ ਵਧੀਆ ਜੀ ਇਹ ਸੁਪਰ ਸੀਡਰ ਤੇ 3 ਸਪੀਡ ਦੀ ਲੋੜ ਨਹੀਂ ਆ tractor ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੇ ਬੰਦੇ ਚਲਾਉਂਦੇ ਆ ਨਾ, ਹਾਂ, ਉਹ ਬੰਦੇ ਨੂੰ ਪੁੱਛ ਕੇ ਦੇਖਣਾ ਚਾਹੀਦਾ।
ਇਹ ਚ ਲੋ ਹਾਈ ਹੁੰਦਾਗਾ। ਠੀਕ ਠੀਕ
ਅੱਛਾ, ਇਹਦੇ ਨਾਲ ਛਤਰੀ ਬਿਲਕੁਲ ਨਵੀਂ ਦੇਊਂਗਾ ਲਾ ਕੇ, ਠੀਕ ਹੈ ਗੱਲ।
ਠੀਕ ਹੈ ਜੀ,
ਡੰਡਾ ਫੱਟੀ ਸਭ ਕੁਝ ਸਮਾਨ ਨਾਲ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਜੀ,
ਇਹ ਉਨੇ ਦਾ ਦੇਵਾਂਗੇ ਜਿੰਨੇ ਦਾ ਕਿਸੇ ਨੇ ਦੇਣਾ ਹੀ ਨਹੀਂ।
ਠੀਕ ਹੈ ਜੀ। ਚੈਲੰਜ ਵਾਲਾ ਇਹ tractor ਹੈ।
ਹਾਂ, ਘਟਾ ਕੀ ਘਟਾਉਣਾ?
ਠੀਕ ਹੈ ਜੀ। ਤੇ ਮਿੱਤਰੋ ਚੈਲੰਜ ਵਾਲਾ ਬਾਈ ਕਹਿੰਦਾ 2008 ਮਾਡਲ ਹੈਗਾ।
8 HR number ਆ, ਚੱਪ ਵਾਲੀ ਕਾਪੀ ਆ।
ਠੀਕ ਹੈ ਜੀ, ਹਰਿਆਣਾ ਨੰਬਰ ਹੈਗਾ, ਨਾਮ ਹੋਣਾ ਜੀ, ਲੋਨ ਹੋਣਾ ਜੀ, ਪੁਰਾਣਾ ਕੱਟਿਆ ਜਾਊਗਾ।
ਨਹੀਂ ਹੁੰਦਾ, ਨਹੀਂ ਹੁੰਦਾ, ਪੁਰਾਣਾ ਕੱਟ ਲਗਾ।
ਦੇਣ ਲੈਣ ਵਾਲਾ ਰੇਟ ਬਾਈ
295 ਰੇਟ ਆ, ਦੱਸੋ ਕੀ ਦੇ ਕੇ ਬੋਲ ਕੀ ਕਰ।
ਤੁਸੀਂ ਕਰ ਦਿਓ ਬਾਈ ਜੀ। 80 ਦਾ, 70 ਦਾ,
tractor ਦੇਵਾਂਗੇ 2,60,000।
2,60,000 ਦਾ। ਲੈ ਮਿੱਤਰੋ ਵਧੀਆ ਡਿਸਕਾਊਂਟ ਨੇ। ਠੀਕ ਆ ਬਾਈ ਜੀ, ਜੇ ਸਰਮੇ ਕੋਲੋਂ ਆਓਗੇ, ਠੀਕ ਹੈ,
2,60,000 ਦਾ ਕੋਈ ਪਾਵਰ ਦੇ ਦੇ ਯਾਰ, ਆਪਾਂ ਬੈਠੇ ਆ, ਪਰ ਇਦੋਂ ਰੁਪਈਆ ਨਹੀਂ ਘਟਣਾ
ਠੀਕ ਹੈ ਜੀ। ਨਾਲੇ ਵੱਡੇ ਦਾ ਵੱਡਾ, ਨਾਲੇ ਬਈ ਕਰੀਏ ਮਾਰਕੀਟ 'ਚ ਚੱਲਣ ਵਾਲਾ।
ਯਾਰ। ਕੁਛ ਹੀ ਪਾ ਲਓ ਇਹਦੇ ਮਗਰ, ਜੋ ਤੁਹਾਡਾ ਚਿੱਤ ਕਰਦਾ। ਇੰਨੇ ਪੈਸਿਆਂ 'ਚ ਕੋਈ ਨਹੀਂ ਤੁਹਾਨੂੰ 55 HP ਮਿਲਦਾ, ਇਹੀ ਮਿਲੂ।
ਠੀਕ ਹੈ, ਠੀਕ ਹੈ ਜੀ। ਇੰਜਨ ਗੇਅਰ ਦੀ ਪੁੱਛਣ ਦੀ ਜ਼ਰੂਰਤ ਨਹੀਂ ਬਈ, ਬਾਈ ਨੇ ਕਿਹਾ।
ਜਿਹੜੇ ਮਰਜ਼ੀ ਕੰਮ ਚ ਡਾਲੋ ਯਾਰ, ਆਲ ਰਾਊਂਡਰ tractor ਹੈ ਇਹ,
ਠੀਕ, ਆਲ ਰਾਊਂਡਰ tractor ਹੈਗਾ।
16 ਲੀਟਰ ਵਾਲਾ,
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ 3630 ਸੁਪਰ ਵਾਲਾ, ਜੂਜੀ ਗੇਅਰ ਚ ਆ ਮਿੱਤਰੋ, 3 ਸਪੀਡ ਹੈਗਾ, ਡਬਲ ਡਿਸਟ੍ਰੀਬਿਊਟਰ ਹੈਗਾ ਤੇ 16 ਦੇ ਟਾਇਰਾਂ ਚ, ਕੰਪੈਸਿਟੀ ਜੈਕ ਚ ਹੈਗਾ।
ਕਪੈਸਿਟੀ ਜੈਕ ਆ। ਚਾਰੇ ਟਾਇਰ ਨਾਲ ਦੇ ਆ ਬਾਈ, 75 80 ਪੈਸੇ ਟਾਇਰ ਆ ਨਾਲ ਦੇ, ਅਪੋਲੋ ਕੰਪਨੀ ਦੇ ਚਾਰੇ, ਕਿਸੇ ਪਾਸੇ ਦੇ ਕਲਮ ਲੱਗੀ ਹੋਈ ਦੇਣਦਾਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਗੱਲ, ਰੁਪਈਏ ਦਾ ਰੁਪਈਆ tractor ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਜੀ, ਠੀਕ ਹੈ ਜੀ। ਓਕੇ ਦੀ ਰਿਪੋਰਟ ਵਾਲਾ ਕਰੀਏ।
ਇਹਦੇ ਨਾਲ ਦਾ tractor 22 ਮਾਡਲ ਆ, ਮੈਂ ਨਾਂ ਨਹੀਂ ਲੈਂਦਾ, ਬਾਈ ਨੇ ਵੇਚਿਆ 7,10,000 ਦਾ, ਸੇਮ tractor.
ਹਾਂਜੀ, ਠੀਕ ਹੈ ਜੀ, ਠੀਕ ਹੈ। ਥੋੜਾ ਟਾਈਮ ਪਹਿਲਾਂ ਗੱਲ ਕਰ ਰਹੇ ਸੀ ਨਾ ਬਈ।
ਹਾਂ, 7.10 ਦਾ ਵੇਚਿਆ ਬਾਈ ਉਹਨਾਂ ਨੇ।
ਠੀਕ ਹੈ ਜੀ। ਫੇਰ ਵੀ ਬਾਈ ਨੇ ਦੇਖ ਲਓ 695 ਲਿਖਿਆ ਹੋਇਆ ਹੈਗਾ, ਲਿਖਿਆ ਹੋਇਆ ਹੈਗਾ।
695 ਡਿਮਾਂਡ ਆ,
ਆਪਾਂ ਕਹਿ ਲਈਏ
ਦੱਸੋ ਕੀ ਕਹਿੰਦੇ ਆ?
ਅੱਜ ਦਾ ਸਰ ਮੈਂ ਸਾਰਿਆਂ ਦੇ 95 95 ਕਰੀ ਹੋਇਆ।
95 95 ਆ।
ਸਹੀ ਗੱਲ ਹੈ ਨਾ?
ਹੂੰ,
ਠੀਕ ਹੈ ਜੀ। ਦੇਣ ਲੈਣ ਵਾਲਾ ਦੱਸ ਦੇ।
ਤੂੰ ਦੱਸੋ ਕੀ ਕਹਿੰਦੇ?
65 ਦਾ,
ਸਹੀ ਹੈ। Tractor ਦੇਵਾਂਗੇ 6.5 ਲੱਖ ਰੁਪਏ, 6 ਲੱਖ।
6.5 ਲੱਖ ਰੁਪਏ ਦਾ। ਠੀਕ ਹੈ ਬਾਈ ਜੀ,
ਲੋਨ ਫੈਂਸ 6 ਤੋਂ 6.25 ਲੋਨ ਹੋ ਜੂ ਜਿਹਦੇ ਕੋਲ ਜ਼ਮੀਨ ਆ।
ਠੀਕ ਹੈ ਜੀ,
ਠੀਕ ਹੈ ਗੱਲ, ਪੁਰਾਣਾ ਕੱਟਿਆ ਜਾਊਗਾ, ਕੱਟਾਂਗੇ ਉਹਨੇ ਕਿਹਦਾ ਜਿੰਨੇ ਕਿਹਦਾ ਹੋਊਗਾ।
ਠੀਕ ਹੈ ਜੀ। ਮਤਲਬ ਬਾਈ ਮਾਰਕੀਟ 'ਚ ਰੇਟ ਪਤਾ ਕਰਕੇ ਆ ਜਾਇਓ, ਠੀਕ ਹੈ। ਜੇ ਤੁਹਾਡਾ tractor ਬਾਹਰ ਕਿਤੇ ਮਹਿੰਗਾ ਵਿਕਦਾ ਤਾਂ ਉੱਥੇ ਵੇਚ ਸਕਦਾ ਨਾ ਬਾਈ।
ਅੱਛਾ, ਇੱਕ ਗੱਲ ਬੇਨਤੀ ਹੱਥ ਬੰਨ ਕੇ ਆ ਪਹਿਲਾਂ ਵੀਰੇ, ਜਿਹੜੇ ਰੇਟ ਬੋਲੀ ਆ ਨਾ ਮੈਂ, ਇਹ ਲੈਣ ਦੇਣ ਵਾਲੇ ਐ ਨਹੀਂ ਹੈਗਾ ਕਿ ਬਾਹਲਾ ਫਰਕ ਪੈ ਜੇ, ਕੋਈ 10,000 ਘੱਟ ਜੋ ਨਹੀਂ ਘਟਣਾ ਵੀਰੇ।
ਹਾਂਜੀ, ਦੇਣ ਲੈਣ ਵਾਲੇ। ਠੀਕ ਹੈ ਜੀ ਬਾਈ, ਜੈਸ ਨੋ। ਠੀਕ ਹੈ ਜੀ। ਸੂਟ ਤੁਹਾਨੂੰ ਪਹਿਲੇ ਦੱਸਤੀ ਬਈ, ਕਹਿਣ ਦੀ ਜ਼ਰੂਰਤ ਨਹੀਂ ਹੈਗੀ।
ਹਾਂ,
ਬਾਈ ਨੇ ਸਾਰੇ tractor ਨਾਲ 1000 ਰੁਪਏ ਕਿਹਾ ਸੀ, ਆਪਾਂ ਬਾਈ ਨੂੰ ਕਹਤਾ ਵੀ 1500 ਸੂਟ ਕਰ।
ਆਹ ਪੁਰਜਾ ਦਿਖਾ ਯਾਰ ਤੂੰ ਚਾਰੇ ਪਾਸਿਓਂ। ਇਹ
ਚਲੋ ਮਿੱਤਰੋ ਅੱਗੇ ਆ ਗਿਆ ਫਾਰਮ ਟਰੈਕ 60 55 T20 ਝੋਟੇ ਗੇਅਰ ਚ ਹੈਗਾ, ਕੁੱਲ ਮਿਲਾ ਕੇ ਝੋਟਾ ਹੀ ਹੈਗਾ।
ਝੋਟਾ ਹੀ ਹੈ ਬਾਈ ਇਹ ਤਾਂ।
ਠੀਕ ਹੈ ਜੀ। 60 HP ਚ ਆ ਗਿਆ ਮਿੱਤਰੋ, 16 ਦੇ ਟਾਇਰਾਂ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਤੇ F19 ਆ ਗਿਆ ਜੀ।
ਬਾਈ, ਟਾਇਰ ਬਿਲਕੁਲ ਨਵੇਂ ਆ।
ਠੀਕ ਹੈ ਜੀ, ਦੁਬਾਰੇ ਦੇ।
ਬਿੱਲ ਕਟਾ ਕੇ ਦੇਊਂਗਾ। ਨਾਲ ਦੇ ਟਾਇਰ ਇਹਦੇ 75 80 ਪੈਸੇ ਸੀ, ਥੋੜੇ ਖੁਸ਼ਕ ਜੇ ਲੱਗੇ, ਮੈਂ ਲਾ ਕੇ ਪਰੇ ਮਾਰੇ ਝਾਰੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਪੁਰਾਣੇ ਟਾਇਰਾਂ ਦੇ ਨਾਲ ਦੇ ਟਾਇਰਾਂ ਦੀ ਫੋਟੋ ਵੀ ਹੈਗੀ ਆ, ਦਿਖਾ ਵੀ ਦੇਵਾਂਗੇ।
ਠੀਕ ਹੈ। ਲੈ ਮਿੱਤਰੋ, tractor ਤੁਸੀਂ ਦੇਖ ਸਕਦੇ ਹੋ ਕਿ ਪੂਰਾ ਚੰਗਾ ਲਿਸਕਾ ਮਾਰਦਾ ਗਾ ਨਾ, ਜਿਵੇਂ ਆਪਾਂ ਕਹਿ ਲਈਏ ਬਾਈ ਕੰਪਨੀ ਚੋਂ ਲਿਆਂਦਾ ਉਦਾਂ ਦਾ tractor ਪਿਆ ਨਾ ਬਾਈ।
ਕੋਕਾ ਪੀਸ ਹੀ ਆ ਬਾਈ ਯਾਰ,
ਇੱਕ ਗੱਲ ਹੋਰ ਆ ਸ਼ਰਮੇ, ਜੇ ਕੋਈ ਇਹ ਬਾਈ tractor ਲੈਣ ਆਊਗਾ ਨਾ, ਡੱਬਾ ਦੇ ਦੂਗੀ, ਦਾਰੂ ਦਾ ਨਹੀਂ, ਲੱਡੂਆਂ ਦਾ,
ਗੁਲਾਬ ਜਾਮਣਾ ਦੇਵਾਂਗੇ ਯਾਰ, ਲੱਡੂ ਤੇ ਕੀ ਖਾਣੇ ਆ।
ਗੁਲਾਬ ਜਾਮਣਾ ਦਾ ਡੱਬਾ ਇਹਦੇ ਨਾਲ ਤੁਹਾਨੂੰ ਫ੍ਰੀ ਮਿਲੂਗਾ। ਤੇ ਮਾਡਲ ਰਹੂਗਾ ਬਾਈ ਜੀ ਇਹ?
ਮੈਂ ਵੰਡੂਆਂ ਯਾਰ, ਜਦੋਂ ਕੋਈ tractor ਲੈਣ ਆਇਆ ਬਾਈ, ਮੈਂ ਵੰਡੂਆਂ।
ਠੀਕ ਹੈ ਜੀ,
20 ਮਾਡਲ ਆ, 21 ਦੀ ਆਰਸੀ ਆ ਬਾਈ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ ਜੀ,
ਠੀਕ ਆ, ਚਲਾ ਕੇ ਬਾਹ ਕੇ ਦੋ ਘੜੀਆਂ ਫੇਰ ਲੈ ਕੇ ਜਾਓ, ਰੁਪਈਏ ਦਾ ਰੁਪਈਆ ਹੀ ਆ।
ਠੀਕ ਹੈ ਜੀ। ਤੇ ਰੇਟ ਰਹੂਗਾ ਬਾਈ?
695।
ਲੈ ਮਿੱਤਰੋ, ਫੇਰ ਆ ਗਿਆ 695।
ਸਾਰੇ ਤੇ 95 ਅੱਜ।
ਸਾਰਿਆਂ ਦੇ ਅੱਜ 95 ਹੈਗਾ, ਕੋਈ ਚੱਕਰ ਨਹੀਂ ਬਈ, ਡਿਸਕਾਊਂਟ ਬਾਈ ਵਧੀਆ ਕਰਦਾਗਾ। ਇਹ ਚੋਂ ਬਈ ਮੰਨਦਾ
ਅੜਾ ਗਈ ਡਾਉਣਾ
ਇਹ ਚੋਂ ਵੀ 30 35 ਦਾ ਢਾਈ ਦੇ ਦੱਸ ਕਿੰਨੇ ਦਾ ਰਹਿ ਗਿਆ?
ਅੜਾਤਾ। 6.5 ਲੱਖ ਦਾ tractor ਦੇਊਗਾ, ਕੋਈ ਦੇ ਕੇ ਦਿਖਾਵੇ ਇੰਨੇ ਦਾ।
45 ਹੋ ਗਿਆ ਬਈ।
ਸਾਰੀ ਮੰਡੀ 'ਚ ਗੇੜਾ ਮਾਰਿਆ ਤੂੰ, ਤੂੰ ਆਪ ਹੀ ਮਾਰਿਆ ਗੇੜਾ।
ਠੀਕ ਹੈ ਜੀ। ਬਾਕੀ ਬਈ ਤੁਸੀਂ ਦੇਖ ਸਕਦੇ ਹੋ ਚੰਗਾ tractor ਹੈਗਾ, ਘੈਂਟ ਲੱਗ ਰਿਹਾ। ਬਾਕੀ ਕਨੋਪੀ ਛਤਰੀ ਲੱਗੀ ਹੋਈ ਨਾ, ਮੇਨ ਗੱਲ ਆ ਬਈ।
ਕੱਲ ਹੀ ਲਵਾਈ ਆ, ਟਾਇਰਾਂ ਦੇ ਬਿੱਲ ਵੀ ਕਟਾ ਕੇ ਦੂੰ, ਬਿੱਲ ਵੀ, ਟਾਇਰ ਵੀ ਕੱਲ ਹੀ ਪਵਾਏ ਹਜੇ।
ਠੀਕ ਹੈ ਜੀ। ਨਾਲ ਦੇ ਟਾਇਰ ਬਾਈ ਕਹਿੰਦਾ 75 ਕੁ ਪੈਸੇ ਨਾਲ ਦੇ।
ਉਹ ਦੇਸੀ ਨਹੀਂ ਪਵਾਏ, ਪਿਛਲੇ ਗੁੱਡੀਅਰ ਦੇ ਆ, ਮੂਰਲੇ ਜੇ ਕੇ ਸੋਨਾ ਨੰਬਰ 1।
ਠੀਕ ਹੈ ਜੀ,
ਜੇ ਕੋਈ ਟਾਇਰ ਟੂਰ ਨਾ ਪਸੰਦ ਆਵੇ ਨਾ, ਕੰਪਨੀ ਚੇਂਜ ਕਰਨੀ ਉਹ ਕੰਪਨੀ ਚੇਂਜ ਵੀ ਕਰ ਦਾਂਗੇ।
ਠੀਕ ਹੈ। ਲੈ ਮਿੱਤਰੋ, ਇਹ ਵੀ ਤੁਹਾਨੂੰ ਆਫਰ ਆ ਗਈ, ਜੇ ਕਿਸੇ ਵੀਰ ਨੂੰ ਟਾਇਰ ਹੋਰ ਕਿਸੇ ਕੰਪਨੀ ਦੇ ਪਵਾਉਣੇ ਹੋਣ ਤਾਂ ਟਾਇਰ ਵੀ ਹੋਰ ਪਵਾ ਕੇ ਦੇ ਦਾਂਗੇ। ਰੇਟ ਇਹੀ ਰਹੂਗਾ?
ਰੇਟ ਇਹੀ ਰਹੂ ਯਾਰ, ਰੇਟ ਕਾਹਦੇ ਵਾਸਤੇ ਵਧਾਉਣਾ ਯਾਰ।
ਠੀਕ ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ MM 39 ਮਾਸਟਰ ਮੈਲਜ।
ਇਹ ਵੱਡੇ ਭਾਈ ਦਾ tractor ਹੈ, ਸਿੰਗਲ ਕਲੱਚ ਆ ਇਹ, ਟਾਇਰ ਚੰਗੇ ਆ, ਮਾਸਟਰ ਮੈਲਜ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜਿੰਨੇ ਦਾ tractor
ਇਹਦੇ ਸਰ ਮੈਂ ਕਹਿੰਦੇ ਕਿ ਲੋਨ ਥੋੜਾ ਜਿਹਾ ਜ਼ਿਆਦਾ ਹੋ ਜਾਂਦਾ ਨਾ ਸੋਨਾਲੀਕਾ ਤੇ,
ਉਨੇ ਦਾ ਹੀ ਲੋਨ ਹੋ ਜਾਂਦਾ, ਇਹ ਫੁੱਲ ਲੋਨ ਹੀ ਹੋਊ ਤੇ।
ਫੁੱਲ ਲੋਨ ਹੋ ਜਾਂਦਾ ਗਾ। ਮਤਲਬ ਬਈ ਫਾਈਲ ਖਰਚਾ ਲਿਆਉਣ ਦੀ ਜ਼ਰੂਰਤ ਹੈਗੀ, ਫਾਈਲ ਖਰਚਾ ਲਿਆਓ ਤੇ tractor ਲੈ ਜਾਓ।
ਹਾਂ,
ਬਾਕੀ ਬਈ ਤੁਹਾਡੇ ਸਿਬਲ ਤੇ ਡਿਪੈਂਡ ਆ।
20-30 ਹਜ਼ਾਰ ਰੁਪਇਆ ਚਾਹੀਦਾ ਯਾਰ, 20,000 ਰੁਪਇਆ ਚਾਹੀਦਾ ਬਸ।
ਠੀਕ ਹੈ ਜੀ। ਲੈ ਮਿੱਤਰੋ, ਜੇ ਤੁਹਾਡਾ ਸਿਬਲ ਸਹੀ ਹੈਗਾ, ਸਿਰਫ ਔਰ ਸਿਰਫ 20,000 ਰੁਪਏ ਦੇ ਨਾਲ ਤੁਸੀਂ tractor ਲਿਜਾ ਸਕਦੇ ਹੋ ਨਾ ਬਈ।
ਬਿਲਕੁਲ।
22 ਮਾਡਲ ਆ ਤੇ ਰੇਟ ਰਹੂ ਬਈ ਸਰਮੇ ਦਾ?
470 ਡਿਮਾਂਡ ਆ, tractor ਦੇਵਾਂ ਇੱਕੋ ਰੇਟ 4,40,000।
ਠੀਕ, ਇੱਕੋ। ਠੀਕ ਹੈ। ਲੈ ਮਿੱਤਰੋ, 4,40,000 ਦਾ। ਟਾਇਰ ਨਾਲ ਦੇ ਨੇ ਬਈ ਇਹਦੇ?
ਨਹੀਂ, ਆਹ ਤਾਂ ਨਵੇਂ ਪਵਾਏ ਹੁਣ ਇਹਨਾਂ ਨੇ, ਪਿਛਲੇ ਵੀ ਦੁਬਾਰੇ ਦੇ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਜੀ।
ਇੱਕ 22 ਮਾਡਲ ਸੀ।
ਤੇ ਅਗਲਾ ਬਾਈ ਜੀ ਆ ਗਿਆ ਫਾਰਮ ਟਰੈਕ 50 ਦਾ।
50। tractor ਬਹੁਤ ਵਧੀਆ, ਜ਼ਿਮੀਂਦਾਰ tractor ਆ ਬਾਈ, ਟਾਇਰ 35 ਕੁ ਪੈਸੇ ਆ, ਬਾਕੀ ਗੇਅਰ ਇੰਜਨ ਦਾ ਬਹੁਤ ਵਧੀਆ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਗਰੀਬ ਜਿਹਾ ਬੰਦਾ ਲੈ ਕੇ ਆਇਆ ਵਿਚਾਰਾ ਅੱਜ, ਮੈਨੂੰ ਕਹਿੰਦਾ ਬਾਈ ਤੂੰ ਰੱਖ ਲੈ।
ਠੀਕ ਹੈ ਜੀ, ਠੀਕ ਹੈ। ਤਕਰੀਬਨ ਬਾਈ ਜੇ ਮੈਂ ਲਾ ਕੇ ਚੱਲਣਾ, ਮੈਂ ਵੀ ਪਹਿਲਾਂ ਵੀਡੀਓ ਕਰੀ ਸੀ ਇਹ tractor ਤੇ ਨਾ, ਮੈਂ ਕਹਾ ਦੇਣ ਲੈਣ ਵਾਲਾ ਰੇਟ ਹੀ ਲਿਖਿਆ ਹੋਇਆ ਹੈਗਾ ਇਹਦਾ।
ਜੈਸ ਨੋ ਮੈਂ ਬੋਲੂਗਾ ਇਹਦਾ।
ਜੈਸ ਨੂੰ ਬੋਲਣਾ ਹੈ ਜੀ। 96 ਮਾਡਲ ਆ।
96 ਮਾਡਲ ਆ, 1.25 ਲੱਖ ਡਿਮਾਂਡ ਆ, 1,10,000 ਦਾ tractor ਮਿਲੂਗਾ। ਜੈਸ ਨੋ ਆ ਵੀ ਇਹ ਮਿਹਨਤੀ ਵਿਕਦੇ ਆ ਬਾਈ ਇਹ 1,10,000 ਦਾ, ਹਾਂ ਜਾਂ ਨਾ
ਠੀਕ ਹੈ ਜੀ। ਇੰਨੇ ਦਾ ਵਿਕਦਾ 1,25,000 ਦਾ ਵਿਕਦੇ ਆ। ਠੀਕ ਆ ਬਾਈ, 1,10,000 ਦਾ।
ਇਹੀ ਰਹਿ ਗਿਆ।
ਤੇ ਅੱਗੇ ਹੈਗਾ ਬਾਈ ਜੀ ਅਰਜਨ 605 ਡੀਲੈਕਸ ਮਾਡਲ ਚ ਆ ਬਾਈ ਜੀ।
2016 ਮਾਡਲ ਹੈ ਇਹ।
ਠੀਕ ਹੈ ਜੀ, ਰੇਡੀਅਲ ਟਾਇਰ ਆ ਗਏ।
ਟਾਇਰ ਟੂਰ ਚੰਗੇ ਆ, ਜਿੰਨੇ ਦਾ tractor ਓਨਾ ਹੀ ਲਗਭਗ ਲੋਨ ਹੋ ਜੂ ਇੱਥੇ।
ਠੀਕ ਹੈ ਬਾਈ ਜੀ।
ਠੀਕ ਹੈ ਗੱਲ, tractor ਬਹੁਤ ਨਵਾਂ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਕੇ ਜਾਇਓ। ਇਹ ਵੀ ਵੱਡੇ ਭਾਈ ਦਾ tractor ਆਪਣਾ।
16 ਦੇ ਟਾਇਰ। ਠੀਕ ਹੈ ਜੀ।
ਠੀਕ ਹੈ ਗੱਲ, ਆਪਣੇ ਜਿਹੜੇ ਪਹਿਲਾਂ ਸੀ।
ਠੀਕ ਹੈ ਜੀ।
ਪੰਜ ਡਿਸਟ੍ਰੀਬਿਊਟਰ ਇਹਦੇ ਡਿਸਟ੍ਰੀਬਿਊਟਰ ਨਹੀਂ ਹੈਗਾ।
ਡਿਸਟ੍ਰੀਬਿਊਟਰ ਬਾਈ? ਹੈਗਾ ਹੈ ਨਹੀਂ ਗਾ।
ਠੀਕ ਹੈ, ਪਾਵਰ ਸਟੀਅਰਿੰਗ ਆ, ਬਾਕੀ ਚਲਾ ਕੇ ਬਾਕੀ ਉਹਦੀ ਤਸੱਲੀ ਕਰ ਲਓ।
ਠੀਕ ਹੈ।
460 ਡਿਮਾਂਡ ਆ।
ਠੀਕ ਹੈ।
tractor ਦੇਣਾ ਇੱਕੋ ਹੀ ਰੇਟ ਇਹਦਾ 4.25 ਦਾ।
ਸਾਈਡ ਗੇਅਰ ਹੈਗਾ। 4.25, 4,60,000 ਰੁਪਏ ਡਿਮਾਂਡ ਆ, 35,000 ਰੁਪਏ ਦਾ ਇਹ ਚੋਂ ਮਾਨਤਾਨ ਹੋ ਗਿਆ ਬਾਈ।
ਚਾਰ 4.25 ਲੱਖ ਦਾ ਜੀ।
ਜਿੰਨੇ tractor ਦਿਖਾਇਆ ਬਾਈ ਕਹਿੰਦਾ ਸਾਰੇ ਲੈਣ ਦੇਣ ਵਾਲੇ ਨੇ ਬਾਈ।
ਠੀਕ ਹੈ। ਕੋਈ ਵੀ tractor ਨਾਲ 10 ਤੋਂ 12 ਆਪਣੇ ਘਰੇ ਵੀ ਖੜੇ tractor.
ਠੀਕ ਹੈ ਜੀ।
ਕਿਉਂ ਝੋਨਾ ਝਾਨਾ ਲੱਗ ਰਿਹਾ ਮੰਦਾ ਥੋੜਾ ਜਿਹਾ, ਇਸ ਕਰਕੇ ਫਿਰ ਸਾਰੇ tractor ਨਹੀਂ ਲਿਆਉਂਦੇ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
7-8 ਘਰੇ ਖੜੇ ਆ ਆਪਣੇ ਕੋਲੇ, ਹਾਉਲੈਂਡ ਵੀ ਖੜੇ ਆ ਕਾਫੀ ਖੜੇ।
ਜ਼ਿਆਦਾਤਰ ਕਿਹੜੇ ਕਿਹੜੇ tractor ਹੁੰਦੇ ਨੇ ਸਰ ਮੈਂ ਆਪਣੇ ਕੋਲ ਬਾਈ?
ਆਪਣੇ ਕੋਲੇ ਸ਼ੌਕੀਨ ਆਪਾਂ ਹਾਉਲੈਂਡ ਤੇ ਫਾਰਮ 60 ਦੇ ਆ।
ਠੀਕ ਹੈ ਜੀ। ਜੇ ਕਿਸੇ ਨੇ ਸਿੱਧਾ tractor ਵੇਚਣਾ ਹੋਵੇ ਕੋਈ?
ਸਿੱਧਾ ਬਾਈ ਆਪਾਂ ਨੂੰ ਦੇ ਹੀ ਨਹੀਂ ਸਕਦੇ ਇਹ ਆਪਾਂ ਰੇਟ ਹੀ ਇਹ ਜੀ ਵੇਚਦੇ ਆ।
ਠੀਕ ਹੈ, ਰੇਟ ਹੋ ਜਾਣਾ। ਠੀਕ ਹੈ।
ਵਪਾਰੀ ਉਹ ਰੇਟ ਲਿਆਉਂਦੇ ਆ ਜਿਹੜੇ ਰੇਟ ਮੈਂ ਵੇਚੀ ਜਾਂਦਾ ਹੈ।
ਠੀਕ ਹੈ ਜੀ। ਠੀਕ
ਆਹ ਰੇਟ, ਆਹ tractor ਬੋਲਿਆ 6.5 ਲੱਖ ਦਾ, ਮੰਡੀ 'ਚ ਵਗ ਜਾ 7 ਲੱਖ ਤੋਂ ਘੱਟ ਕਿਸੇ ਨੇ ਬੋਲਤਾ। ਆਪਣੇ ਰੇਟ ਮੈਂ ਬੋਲੀ ਜਾਂਦਾ ਇੱਥੇ ਖੜਾ ਤਾਂ ਆਪਾਂ ਜਾਇਜ਼ ਨਫੇ ਨਾਲ tractor ਵੇਚਣੇ, ਕੁਛ ਹੋ ਜੇ।
ਠੀਕ ਠੀਕ ਹੈ ਜੀ। ਤੇ ਮੋਬਾਈਲ ਨੰਬਰ?
ਤੇ WhatsApp number ਹੈਗਾ 8872945145, ਕਾਲਿੰਗ ਨੰਬਰ 9478845145।
ਠੀਕ ਹੈ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, ilti lana dhuri।
ਪੂਰੀ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ।
ਧੰਨਵਾਦ।